ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਪਿੰਡ ਨੇਪਾਲ ਦੇ ਗੁਰਦੁਆਰਾ ਲੋਹ ਲੰਗਰ ਸਾਹਿਬ ਵਿਖੇ ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ, ਸੰਤ ਬਾਬਾ ਲਾਭ ਸਿੰਘ, ਸੰਤ ਬਾਬਾ ਹਰਭਜਨ ਸਿੰਘ ਪਹਿਲਵਾਨ, ਮੌਜੂਦਾ ਮੁਖੀ ਸੰਤ ਬਾਬਾ ਸੁੱਚਾ ਸਿੰਘ, ਸੱਚਖੰਡ ਵਾਸੀ ਜਥੇਦਾਰ ਬਾਬਾ ਸੁਬੇਗ ਸਿੰਘ ਕਿਲ੍ਹਾ ਅਨੰਦਗੜ੍ਹ ਸਾਹਿਬ ਕਾਰ ਸੇਵਾ ਵਾਲਿਆਂ ਦੀ ਰਹਿਨਮਾਈ ਹੇਠ ਦੋ ਰੋਜ਼ਾ ਸਾਲਾਨਾ ਗੁਰਮਤਿ ਸਮਾਗਮ ਸਮੂਹ ਨਗਰ ਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਸਜੇ ਧਾਰਮਿਕ ਦੀਵਾਨ ਵਿੱਚ ਕਵੀਸ਼ਰੀ ਜਥਿਆਂ, ਰਾਗੀ ਢਾਡੀ ਅਤੇ ਕਥਾਵਾਚਕਾਂ ਨੇ ਦੂਰੋਂ ਨੇੜਿਓਂ ਆਈ ਸਾਧ ਸੰਗਤ ਨੂੰ ਕੀਰਤਨ ਰਾਹੀਂ, ਕਵੀਸ਼ਰੀ ਰਾਹੀਂ ਤੇ ਰੱਬੀ ਬਾਣੀ ਰਸ ਭਿੰਨੇ ਸ਼ਬਦਾਂ ਰਾਹੀਂ ਨਿਹਾਲ ਕੀਤਾ। ਇਸ ਮੌਕੇ ਆਏ ਹੋਏ ਜਥਿਆਂ ਨੂੰ ਗੁਰੂ ਘਰ ਦੀ ਬਖਸ਼ੀਸ਼ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਮੁਫਤ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿਸ ਵਿੱਚ ਡਾਕਟਰ ਬਲਜਿੰਦਰ ਸਿੰਘ ਪ੍ਰਧਾਨ ਆਰਐਮਪੀ ਯੂਨੀਅਨ ਸਰਕਲ ਭਿੰਡੀ ਸੰਧਾ, ਡਾਕਟਰ ਬਿੱਟੂ ਸਿੰਘ ਨੇਪਾਲ, ਡਾਕਟਰ ਦਰਸ਼ਨ ਸਿੰਘ ਨੇਪਾਲ, ਡਾਕਟਰ ਅੰਮ੍ਰਿਤਪਾਲ ਸਿੰਘ ਨੇਪਾਲ, ਡਾਕਟਰ ਨਿਸ਼ਾਨ ਸਿੰਘ ਨੇਪਾਲ, ਡਾਕਟਰ ਸੁਭਾਸ਼ ਅਵਾਨ ਬਸੌ ਵੱਲੋਂ ਮੁਫਤ ਜਾਂਚ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਠੰਡੇ ਮਿੱਠੇ ਫਲਾਂ ਤੇ ਜੂਸ ਅਤੇ ਅਟੁੱਟ ਲੰਗਰ ਵੀ ਵਰਤਾਏ ਗਏ। ਇਸ ਮੌਕੇ ਸੇਵਾਦਾਰ ਬਾਬਾ ਗੁਰਵਿੰਦਰ ਸਿੰਘ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਨਿਰਮਲ ਸਿੰਘ ਨੇਪਾਲ, ਜਥੇਦਾਰ ਬਾਬਾ ਜੋਧਵੀਰ ਸਿੰਘ ਅਜਨਾਲਾ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਬਾਬਾ ਹਰਦੀਪ ਸਿੰਘ ਬੱਚੀਵਿੰਡ, ਸਟੇਜ ਸਕੱਤਰ ਕੁਲਦੀਪ ਸਿੰਘ, ਦਲਜੀਤ ਸਿੰਘ ਚੱਕ, ਦੀਵਾਨ ਸਿੰਘ, ਬਾਬਾ ਵਜ਼ੀਰ ਸਿੰਘ ਨਾਰਲਾ, ਸਰਪੰਚ ਬਲਜੀਤ ਸਿੰਘ, ਸਾਬਕਾ ਸਰਪੰਚ ਬਾਬਾ ਅਵਤਾਰ ਸਿੰਘ, ਸਾਬਕਾ ਸਰਪੰਚ ਬਾਬਾ ਅਵਤਾਰ ਸਿੰਘ, ਸਾਬਕਾ ਸਰਪੰਚ ਅਜੀਤ ਸਿੰਘ ਜਸਤਰਵਾਲ, ਕੁਲਵੰਤ ਸਿੰਘ ਸ਼ਾਹ ਘੜਿਆਲ, ਗੁਰਦੇਵ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਸਰ ਜ਼ਿਲ੍ਹਾ ਦੀ ਤਹਿਸੀਲ ਅਜਨਾਲਾ, ਇਸ ਤੋਂ ਲਹਿੰਦੇ ਪਾਸੇ ਤਕਰੀਬਨ ਸੱਤ ਅੱਠ ਕਿਲੋਮੀਟਰ ਦੇ ਉੱਪਰ ਇੱਕ ਪਿੰਡ ਵਸਿਆ ਨੇਪਾਲ, ਜੋ ਕਿ ਬਿਲਕੁਲ ਸੱਕੀ ਦੇ ਕੰਢੇ ਤੇ ਹੈ। ਇੱਥੇ ਗੁਰਦੁਆਰਾ ਸਾਹਿਬ ਜਿਹੜਾ ਸੁਸ਼ੋਭਿਤ ਹੈ, ਹਰ ਸਾਲ ਇੱਥੇ ਸਾਲਾਨਾ ਗੁਰਮਤਿ ਸਮਾਗਮ ਕਰਾਇਆ ਜਾਂਦਾ ਹੈ ਤਾਂ ਕਿ ਗੁਰਸਿੱਖੀ ਦਾ ਪ੍ਰਚਾਰ ਵੱਧ ਤੋਂ ਵੱਧ ਕੀਤਾ ਜਾਵੇ। ਇਸ ਸਾਲ ਵੀ ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ ਕਿ ਜਿਸ ਦੇ ਸਦਕਾ ਤੀਹ ਅਤੇ ਇਕੱਤੀ ਮਾਰਚ ਨੂੰ ਦੋ ਦਿਨ ਦਾ ਇਹ ਸਮਾਗਮ ਕੀਤਾ ਗਿਆ, ਜਿਸ ਵਿੱਚ ਗੁਰਮਤਿ ਸਿਧਾਂਤ ਦੇ ਮੁਤਾਬਕ ਪ੍ਰਚਾਰਕਾਂ ਦੇ ਕੋਲੋਂ ਪ੍ਰਚਾਰ ਕਰਵਾਇਆ ਗਿਆ ਅਤੇ ਬਹੁਤ ਸਾਰੀ ਸੰਗਤ ਨੇ ਇਸ ਨੂੰ ਸੁਣਿਆ ਔਰ ਪ੍ਰਣ ਕੀਤਾ ਹੈ ਕਿ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ, ਉਹ ਵੱਧ ਤੋਂ ਵੱਧ ਗੁਰਸਿੱਖ ਜਿਹੜੇ ਨੇ ਉਹ ਅੰਮ੍ਰਿਤਧਾਰੀ ਹੋਣਗੇ। ਸੋ ਬਾਕੀ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਜਿਸ ਤਰ੍ਹਾਂ ਇੱਥੇ ਆਈਆਂ ਹੋਈਆਂ ਸੰਗਤਾਂ ਨੇ ਪ੍ਰਣ ਕੀਤਾ ਹੈ, ਤੁਸੀਂ ਵੀ ਸਾਰੇ ਇਸੇ ਤਰ੍ਹਾਂ ਪ੍ਰਣ ਕਰਕੇ ਗੁਰਸਿੱਖੀ ਵਿੱਚ ਜਿਹੜਾ ਹੈ ਉਹ ਦਾਖਲਾ ਲੈਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਘੱਟੋ ਘੱਟ ਪੰਜੀ ਤੀਹ ਸਾਲ ਤੋਂ ਸਾਡੇ ਨਗਰ ਉੱਤੇ, ਨਗਰ ਨੇਪਾਲਾਂ ਤੇ ਬਹੁਤ ਵੱਡੀ ਕਿਰਪਾ ਹੈ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਤੇ ਪਾਤਸ਼ਾਹ ਦਾ। ਹਰ ਸਾਲ ਹੀ ਦੋ ਰੋਜ਼ਾ ਪ੍ਰੋਗਰਾਮ ਜਿੱਥੇ ਸਾਰੇ ਨਗਰ ਵੱਲੋਂ ਮਨਾਇਆ ਜਾਂਦਾ ਹੈ, ਉੱਥੇ ਮਹਾਂਪੁਰਸ਼ ਬਾਬਾ ਹਰਭਜਨ ਸਿੰਘ ਜੀ ਸੱਚਖੰਡ ਵਾਸੀ ਕਿਲ੍ਹਾ ਆਨੰਦਗੜ੍ਹ ਵਾਲੇ, ਉਹਨਾਂ ਤੋਂ ਵਰਸਾਏ ਹੋਏ ਜਥੇਦਾਰ ਬਾਬਾ ਸੁੱਚਾ ਸਿੰਘ ਜੀ, ਸਾਡੇ ਨਗਰ ਦੇ ਜਥੇਦਾਰ ਬਾਬਾ ਸ਼ਬੇਗ ਸਿੰਘ ਜੀ, ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਸੇਵਾ ਦੇ ਵਿੱਚ ਲਾਇਆ ਹੈ, ਉਹਨਾਂ ਵੱਲੋਂ ਹੀ ਇਹ ਸਾਰਾ ਪ੍ਰਬੰਧ, ਇਹ ਜਿਹੜਾ ਗੁਰੂ ਘਰ ਹੈ ਗੁਰਦੁਆਰਾ ਲੋਹ ਲੰਗਰ ਸਾਹਿਬ, ਇੱਥੇ ਜਿਹੜਾ ਡੇਰਾ, ਇਹ ਸਾਰਾ ਹੀ ਉਹਨਾਂ ਦੀ ਮਿਹਰਬਾਨੀ ਹੈ ਤੇ ਉਹਨਾਂ ਨੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਇਹ ਸੇਵਾ ਦਾ ਕੁੰਭ ਹੈ ਇੱਥੇ ਚੱਲਦਾ। ਇੱਥੋਂ ਬਹੁਤ ਸਾਰੇ ਇਲਾਕੇ ਵਿੱਚੋਂ ਉਗਰਾਹੀਆਂ ਕਰਕੇ ਤੇ ਉਹਨਾਂ ਵੱਲੋਂ ਇਹ ਕਿਲ੍ਹਾ ਆਨੰਦਗੜ੍ਹ ਵਿਖੇ, ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਾਈਆਂ ਜਾਂਦੀਆਂ। ਕਦੀ ਦੁੱਧ ਦੀ ਸੇਵਾ, ਜਦੋਂ ਕੋਈ ਵੀ ਵੱਡੇ ਮਹਾਂਪੁਰਸ਼ਾਂ ਵੱਲੋਂ ਹੁਕਮ ਆਉਂਦਾ ਸੀ, ਉਹਨਾਂ ਸਾਰਾ ਜੀਵਨ ਆਪਣਾ ਗੁਰੂ ਕੀ ਸੇਵਾ ਦੇ ਵਿੱਚ ਲਾਇਆ ਏ। ਇਹ ਸਾਰੀ ਦੇਣ ਜਿਹੜੀ ਹੈ ਇਹ ਜਥੇਦਾਰ ਬਾਬਾ ਸ਼ਬੇਗ ਸਿੰਘ ਹੋਰਾਂ ਵੱਲੋਂ ਇਹ ਪ੍ਰੋਗਰਾਮ ਜਿਹੜੇ ਆਰੰਭ ਕੀਤੇ ਗਏ ਸੀ। ਅੱਜ ਤੱਕ ਜਿਹੜੇ ਹਰ ਸਾਲ ਹੀ ਦੋ ਰੋਜ਼ਾ ਇਹ ਪ੍ਰੋਗਰਾਮ ਜਿਹੜਾ ਹੈ, ਇਹ ਇਸ ਵਾਰ ਤੀਹ ਤੇ ਇਕੱਤੀ ਮਾਰਚ ਨੂੰ ਇਸੇ ਮਾਰਚ ਮਹੀਨੇ ਵਿੱਚ ਹੁੰਦਾ, ਕਦੀ ਇੱਕ ਦੋ ਦਿਨ ਪਹਿਲਾਂ, ਕਦੀ ਇੱਕ ਦੋ ਦਿਨ ਮਗਰੋਂ ਆ ਜਾਂਦਾ ਹੈ। ਤੇ ਇਹ ਜਥੇਦਾਰ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਥੋੜ੍ਹਾ ਸਮਾਂ ਹੋਇਆ ਹੈ, ਉਹ ਸਾਡੇ ਤੋਂ ਵਿਛੜ ਗਏ ਨੇ, ਅਕਾਲ ਚਲਾਣਾ ਕਰ ਗਏ ਹੈ, ਸੱਚਖੰਡ ਵਿੱਚ ਜਾ ਬਿਰਾਜੇ ਹਨ। ਉਹਨਾਂ ਦੇ ਹੁਣ ਲਾਇਕ ਸਪੁੱਤਰ ਜਥੇਦਾਰ ਬਾਬਾ ਗੁਰਵਿੰਦਰ ਸਿੰਘ ਜੀ, ਉਹਨਾਂ ਨੂੰ ਮਹਾਂਪੁਰਸ਼ਾਂ ਵੱਲੋਂ ਇਸ ਇਲਾਕੇ ਦੀ ਜਥੇਦਾਰੀ ਤੇ ਗੁਰੂ ਘਰ ਦੀ ਜਿਹੜੀ ਸੇਵਾ ਹੈ ਸੌਂਪੀ ਗਈ ਹੈ। ਹੁਣ ਇਹ ਸਾਡੇ ਛੋਟੇ ਵੀਰ, ਬੜੀ ਕਿਰਪਾ ਇਹਨਾਂ ਤੇ ਵੀ, ਕਿਉਂਕਿ ਜਥੇਦਾਰ ਬਾਬਾ ਸ਼ਬੇਗ ਸਿੰਘ ਹੋਰਾਂ ਨੇ ਇਹਨਾਂ ਨੂੰ ਇਹ ਨਾਲ ਰੱਖਿਆ ਤੇ ਇਹਨਾਂ ਦਾ ਜਨਮ ਵੀ ਗੁਰੂ ਘਰ ਵਿਖੇ ਹੋਇਆ, ਗੱਗੋਮਾਹਲ ਵਿਖੇ ਹੋਇਆ ਸੀ, ਕਿਉਂਕਿ ਉਦੋਂ ਤੋਂ ਉਹ ਸੇਵਾ ਕਰਦੇ ਆ। ਅੱਜ ਤੱਕ ਇਹ ਹੁਣ ਇਹ ਬਾਬਾ ਜੀ ਦੇ ਨਾਲ ਸਾਰਾ ਇਹਨਾਂ ਨੂੰ ਸਮਝਿਆ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਿ ਕਿਹੜੇ ਕਿਹੜੇ ਗੁਰੂ ਘਰ ਦੀ ਜਿਹੜੀ ਸੇਵਾ ਹੈ ਕਿੱਥੋਂ ਚੱਲਦੀ ਹੈ, ਕਿਵੇਂ ਸਾਰਾ ਪ੍ਰੋਗਰਾਮ ਜਿਹੜਾ ਹੈ। ਬੜੀ ਕਿਰਪਾ ਹੈ, ਅੰਮ੍ਰਿਤਧਾਰੀ ਤੇ ਨਿਤਨੇਮ ਦੇ ਪਰਪੱਕ ਬਾਣੀ ਦੇ ਰਸੀਏ ਨੇ, ਬੜੀ ਕਿਰਪਾ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਰੇ ਇਲਾਕੇ ਦਾ ਪਾਤਸ਼ਾਹ ਇਸੇ ਤਰ੍ਹਾਂ ਹੀ ਮਾਣ ਤੇ ਸਤਿਕਾਰ ਜਿਹੜਾ ਜਿਹੜੀ ਸੇਵਾ ਚੱਲ ਰਹੀ ਏ, ਅਸੀਂ ਸਾਰੇ ਸੇਵਾ ਦੇ ਨਾਲ ਜੁੜੇ ਰਹੀਏ, ਪਾਤਸ਼ਾਹ ਕਿਰਪਾ ਕਰਨ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵਤਨ ਦੀ ਮਿੱਟੀ, ਇਹ ਜੋ ਟੀ ਵੀ ਵਾਲੇ ਵੀਰ ਨੇ ਉਹ ਆਏ ਆ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਸਾਡੇ ਸਾਰੇ ਨਗਰ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਕਿਉਂਕਿ ਇਹ ਬੜੀ ਵੱਡੀ ਸੇਵਾ ਹੈ ਕਿ ਦੇਸਾਂ ਪ੍ਰਦੇਸਾਂ ਵਿੱਚ ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਸਾਰਾ ਸਾਡੇ ਨਗਰ ਦਾ ਜਿਹੜਾ ਨਾਂ ਹੈ ਉਹ ਆਵੇਗਾ ਤੇ ਇਹ ਸਾਰੀ ਕਿਰਪਾ ਗੁਰੂ ਪਾਤਸ਼ਾਹ ਦੀ ਹੈ। ਤੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।